ਬਾਕੀ ਕੋਈ ਗੱਲ ਨਹੀਂ, ਬਹੁਤ ਜਲਦੀ ਆਪਣਾ ਪੋਡਕਾਸਟ ਵੀ ਆ ਰਿਹਾ ਹੈ। ਸਾਰੇ ਬਾਕੀ ਗੱਲਾਂ ਮੈਂ ਪੋਡਕਾਸਟ 'ਚ ਕਲੀਅਰ ਕਰੂੰਗੀ। Then
ਵਿੱਚ ਕਹਿਰ ਬਣ ਜਾਵਾਂ, ਸੂਟ ਪਾਵਾਂ ਤੇ ਜ਼ਹਿਰ ਬਣ ਜਾਵਾਂ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਸੋ ਹੇ ਗਾਇਸ, ਜਿੱਦਾਂ ਕਿ ਮੈਂ ਤੁਹਾਨੂੰ ਕਿਹਾ ਹੀ ਹੈ ਹਨਾ ਕਿ ਮੇਰੇ ਵਲੌਗ ਵਗੈਰਾ ਰੈਗੂਲਰਲੀ ਆਉਣਗੇ ਹਨਾ, ਤਾਂ ਬਟ ਮੈਨੂੰ ਨਾ ਬਹੁਤ ਸਾਰੇ ਮੈਸੇਜ ਆ ਰਹੇ ਤੁਹਾਡੇ ਰਿਲੇਟਡ, ਰਿਪਲਾਈ ਇੱਦਾਂ ਉੱਦਾਂ। ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਯਾਰ ਕਿਸੇ ਦਾ ਮੈਟਰ ਚੱਲ ਰਿਹਾ ਨਾ, ਇੱਕ ਜਣੇ ਨੂੰ ਚੁੱਪ ਕਰ ਜਾਣਾ ਚਾਹੀਦਾ। ਮੈਂ ਖੁਦ ਸਾਰਿਆਂ ਨੂੰ ਕਹਿ ਰਹੀ ਹਾਂ ਕਿ ਮੈਂ ਹੁਣ ਚੁੱਪ ਹਾਂ, ਠੀਕ ਹੈ, ਬਟ
ਤੂੰ ਚੁੱਪ ਆ? ਤੂੰ ਕਿੱਥੇ ਚੁੱਪ ਆ? ਕੈਂਚੀ ਵਾਂਗੂ ਤੇਰੀ ਜ਼ਬਾਨ ਚੱਲਦੀ ਹੈਗੀ। ਤੂੰ ਹਜੇ ਕਹਿੰਦੀ ਆ ਵੀ ਮੈਂ ਚੁੱਪ ਆ। ਆਹ ਹੁਣ ਤੂੰ ਇੰਸਟਾਗ੍ਰਾਮ ਤੇ ਕਹੀ ਜਾਂਦੀ ਆ ਮੈਂ ਚੁੱਪ ਆ, ਤੇ ਸ਼ਾਮ ਨੂੰ ਤੂੰ YouTube ਤੇ ਵੀਡੀਓ ਪਾ ਦੇਂਗੀ ਐ ਕੁੱਤਿਆਂ ਵਾਂਗੂ ਭੌਂਕਦੀ ਦੀ। ਕਿਹੜੇ ਪਾਸੋਂ ਚੁੱਪ ਆ? ਤੇ ਦੂਜਾ ਆ ਕੇ ਬੜੇ ਮੈਸੇਜ ਆ ਰਹੇ ਆ ਮੈਨੂੰ ਵੀ ਤੁਹਾਡੇ ਬਾਰੇ ਰਿਪਲਾਈ ਆ ਰਹੇ ਆ, ਤੁਹਾਡੇ ਬਾਰੇ ਵੀਡੀਓ ਆ ਰਹੀਆਂ। ਤੇ ਇਹਨੇ ਇਹੋ ਜਿਹੇ ਕਾਂਡ ਕੀਤੇ ਆ, ਕਰਤੂਤਾਂ ਕੀਤੀਆਂ, ਇਹਦੇ ਲੱਛਣ ਹੈਗੇ ਆ, ਤਾਂ ਹੀ ਇਹਦੇ ਤੇ ਵੀਡੀਓ ਆਉਂਦੀਆਂ ਨਾ। ਮਾਫੀ ਮੰਗਣ ਤੋਂ ਬਾਅਦ ਤੇਰਾ ਹੱਕ ਨਹੀਂ ਬਣਦਾ ਸੀਗਾ ਵੀ ਹੈਂ ਤੂੰ ਚੱਜ ਦਾ ਕੰਟੈਂਟ ਬਣਾਵੇ? ਤੂੰ ਫੇਰ ਉਹਨਾਂ ਲੱਛਣਾਂ ਤੇ ਆ ਗਈ ਆ। ਤੇ ਜੇ ਹੁਣ ਤੈਨੂੰ ਰੋਸਟ ਕਰਦੇ ਪਏ ਆ, ਤੇਰੀਆਂ ਹਰਕਤਾਂ ਫੇਰ ਬਾਹਰ ਨਿਕਲਦੀਆਂ ਪਈਆਂ, ਫੇਰ ਤੈਨੂੰ ਹੁਣ ਲੱਗਦੀਆਂ ਪਈਆਂ ਮਿਰਚਾਂ ਵੀ ਹਾਂ ਮੈਨੂੰ ਰੋਸਟ ਕਰਦੇ ਪਏ ਆ।
ਮੈਂ ਚੁੱਪ ਰਹਿ ਕੇ ਸਭ ਕੁਝ ਦੇਖਣਾ ਕਿ ਕਿੱਥੋਂ ਕੁ ਤੱਕ ਗਿਰਦਾ ਹੈ, ਠੀਕ ਹੈ ਬੰਦਾ।
ਤੂੰ ਉਹਦੀ ਗੱਲ ਨਾ ਕਰ, ਤੂੰ ਆਪਦਾ ਦੇਖ ਵੀ ਤੂੰ ਕਿੰਨੀ ਗਿਰੀ ਹੋਈ ਆ। ਤੂੰ ਛੱਡ, ਤੇਰਾ ਸਾਰਾ ਟੱਬਰ ਕਿੰਨਾ ਗਿਰਿਆ ਹੋਇਆ, ਤੇਰੀ ਮਾਂ ਕਿੰਨੀ ਗਿਰੀ ਹੋਈ ਹੈ, ਤੇਰਾ ਪਿਓ, ਤੇਰੀ ਨਾਨੀ, ਤੇਰੀ ਮਾਸੀ, ਸਾਰਾ ਟੱਬਰ ਕਿੰਨਾ ਗਿਰਿਆ ਹੋਇਆ, ਤੇ ਤੂੰ ਗੱਲਾਂ ਕਰਦੀ ਹੈ ਦੂਜਿਆਂ ਬਾਰੇ।
ਇਹਨੇ ਰਾਤ ਮੇਰੀ ਪਰਿਵਾਰ ਦੇ ਰਿਲੇਟਡ, ਮੇਰੇ ਰਿਲੇਟਡ ਬਹੁਤ ਰੋਂਗ ਬੋਲਿਆ ਹੈ ਕਿ ਅਖੇ ਇਹਦਾ ਬॉयਫ੍ਰੈਂਡ ਇੱਦਾਂ ਉੱਦਾਂ, ਇਹ ਮੋਟੀ ਨਹੀਂ ਹੋਈ, ਇਹ ਉਹ। ਇਹ ਗੱਲਾਂ ਫੁੱਦੂ ਕਰਨ ਵਾਲੀਆਂ ਤਾਂ ਨਹੀਂ ਹੈਗੀਆਂ ਸੀ, ਬਟ ਇਹਨੇ ਕੀਤੀਆਂ, ਮੈਨੂੰ ਕਾਫੀ ਰੋਂਗ ਬੋਲਿਆ ਹਨਾ, ਤਾਂ ਮੈਂ ਉਹ ਸਭ ਕੁਝ ਦੇਖਿਆ ਆ।
ਜਦੋਂ ਤੇਰੀਆਂ ਹਰਕਤਾਂ ਬੰਦ ਨਹੀਂ ਹੁੰਦੀਆਂ, ਤੈਨੂੰ ਕੰਟਰੋਲ ਵਿੱਚ ਨਹੀਂ ਰੱਖਿਆ ਜਾ ਰਿਹਾ ਤੇਰੇ ਪਰਿਵਾਰ ਵੱਲੋਂ, ਤਾਂ ਫਿਰ ਉਹਨਾਂ ਬਾਰੇ ਬੋਲਿਆ ਜਾਊਗਾ। ਫਿਰ ਉਹ ਤੈਨੂੰ ਕੰਟਰੋਲ ਵਿੱਚ ਕਿਉਂ ਨਹੀਂ ਰੱਖਦੇਗੇ? ਕਿਉਂਕਿ ਉਹ ਆਪ ਇਹੋ ਜਿਹੇ, ਉਹਨਾਂ ਦਾ ਕਰੈਕਟਰ ਇਹੋ ਜਿਹਾ, ਤਾਂ ਕਰਕੇ ਉਹ ਤੈਨੂੰ ਕੰਟਰੋਲ ਵਿੱਚ ਨਹੀਂ ਰੱਖਦੇ। ਜੇ ਉਹ ਆਪ ਸਹੀ ਹੋਣ ਤਾਂ ਫਿਰ ਉਹ ਆਪਦੀ ਧੀ ਨੂੰ ਕਿਵੇਂ ਇਹੋ ਜਿਹੀਆਂ ਹਰਕਤਾਂ ਕਰਨ ਦੇ ਦੇਣਗੇ? ਤੇ ਸਿੱਧੇ ਮੂੰਹ ਤੈਨੂੰ ਗੱਲ ਨਹੀਂ ਕਰਨੀ ਆਉਂਦੀ ਗੀ, ਗਾਲ ਤੂੰ ਕੱਢਦੀ ਆ ਬੰਦਿਆਂ ਵਾਂਗੂ ਗੰਦੀ। ਬੰਦੇ ਵੀ ਨਹੀਂ ਮੈਨੂੰ ਲੱਗਦਾ ਇੰਨੀ ਗੰਦੀ ਗਾਲ ਕੱਢਦੇ ਹੋਣੇ ਜਿੰਨੀ ਤੂੰ ਕੱਢਦੀ ਹੈਗੀ।
ਬਾਕੀ ਕੋਈ ਗੱਲ ਨਹੀਂ, ਬਹੁਤ ਜਲਦੀ ਆਪਣਾ ਪੋਡਕਾਸਟ ਵੀ ਆ ਰਿਹਾ ਹੈ। ਸਾਰੇ ਬਾਕੀ ਗੱਲਾਂ ਮੈਂ ਪੋਡਕਾਸਟ 'ਚ ਕਲੀਅਰ ਕਰੂੰਗੀ। Then
ਤੇਰੇ ਨਾਲ ਕੌਣ ਪੋਡਕਾਸਟ ਕਰੂਗਾ? ਮੈਨੂੰ ਲੱਗਦਾ ਮੋਟੇ ਦਿਮਾਗ ਦਾ ਹੋਊਗਾ ਜਿਹੜਾ ਤੇਰੇ ਨਾਲ ਪੋਡਕਾਸਟ ਕਰੂਗਾ, ਕਿਉਂਕਿ ਇੱਕ ਦੋ ਵਾਰ ਤੇਰੇ ਨਾਲ ਹੋ ਗਈਆਂ ਗੱਲਾਂ ਜਿਹੜੀਆਂ ਹੋਣੀਆਂ ਸੀ। ਰੋਸਟ ਵਿੱਚ ਤਾਂ ਮੈਨੂੰ ਲੱਗਦਾ ਕੋਈ ਵੀ ਨਹੀਂ ਕਰੂਗਾ ਤੇਰੇ ਨਾਲ।
ਤੂੰ ਕਿ ਕਿਸੇ ਐਸੇ ਵੈਸੇ ਬੰਦੇ ਨੂੰ ਚੱਕ ਕੇ ਉਹਦੇ ਨਾਲ ਪੋਡਕਾਸਟ ਕਰਨ ਬਹਿ ਜੇ, ਉਹਦਾ ਸਾਨੂੰ ਪਤਾ ਨਹੀਂ ਗਾ। ਤੇ ਵੈਸੇ ਰੋਸਟ ਤਾਂ ਮੈਨੂੰ ਲੱਗਦਾ ਕੋਈ ਵੀ ਨਹੀਂ ਕਰੂਗਾ ਤੇਰੇ ਨਾਲ।
ਜੇ ਮੈਂ ਗੱਲ ਕਰਾਂ ਆਪਣੇ ਚੈਨਲ ਦੀ, ਰਿਪਲਾਈ ਇਹ ਖੱਚ ਨੂੰ ਮੇਰਾ ਚੈਨਲ ਤੇ ਆਏਗਾ, ਬਟ ਜਿਹੜੀ ਇਹਦੀ ਮਾਂ ਭੈਣ ਮੈਂ ਇੱਕ ਕਰਨੀ ਹੈ ਨਾ, ਇਹ ਮੇਰੇ ਪਰਿਵਾਰ ਨੂੰ ਬੋਲਿਆ, ਉਹ ਇਹਦੀ ਮਾਂ ਭੈਣ ਦੀ ਬੁੰਡ ਮੈਂ ਇੱਥੇ ਹੀ ਪਾੜੂੰਗੀ ਇੰਸਟਾਗ੍ਰਾਮ ਦੇ ਉੱਤੇ ਹੀ, ਠੀਕ ਆ।
ਆਹ ਤੈਨੂੰ ਭੌਂਕਣ ਦਾ ਵੱਲ ਆ, ਕਿਵੇਂ ਭੌਂਕੀਦਾ ਹੁੰਦਾ, ਆਹ ਅਕਲ ਆ ਤੈਨੂੰ? ਤੂੰ ਕਹਿੰਦੀ ਮੈਂ ਪੜ੍ਹੀ ਆ, 10ਵੀਂ 12ਵੀਂ ਕੀਤੀ ਆ, ਆਹ ਅਕਲ ਆ ਤੈਨੂੰ? ਆਹ ਸਿਖਾਇਆ ਸਕੂਲ ਦੇ ਵਿੱਚ ਤੇਰੇ ਟੀਚਰਾਂ ਨੇ ਤੈਨੂੰ ਵੀ ਐਂ ਭੌਂਕੀਦਾ ਹੁੰਦਾ? ਚੱਲ ਘਰੇ ਤੂੰ ਜਿਵੇਂ ਵੀ ਆ, ਤੈਨੂੰ ਸੋਸ਼ਲ ਮੀਡੀਆ ਤੇ ਭੌਂਕਣ ਦੀ ਅਕਲ ਹੈ ਨਹੀਂ ਕਿ ਵੀ ਕਿਵੇਂ ਭੌਂਕੀਦਾ ਹੁੰਦਾ। ਚੱਲ ਉਹਨੇ ਤੇਰੇ ਮਾਂ ਪਿਓ ਬਾਰੇ ਗੱਲ ਕੀਤੀ, ਠੀਕ ਆ, ਪਰ ਉਹਨੇ ਗੰਦੇ ਵਰਡ ਤਾਂ ਨਹੀਂ ਯੂਜ਼ ਕੀਤੇ, ਗੰਦੀ ਸ਼ਬਦਾਵਲੀ ਤਾਂ ਨਹੀਂ ਯੂਜ਼ ਕੀਤੀ ਗੀ ਉਹਨੇ। ਤੈਨੂੰ ਤਾਂ ਜਮਾਂ ਅਕਲ ਹੈ ਨਹੀਂ ਬੋਲਣ ਦੀ। ਉਦੋਂ ਤੋਂ ਲਾਈਵ ਦੇ ਵਿੱਚ ਹੈ ਉਹਨੂੰ ਤਾਂ ਬੋਲਣਾ ਸੀਗਾ, ਉਹ ਰੋਸਟ ਕਰਦਾ, ਚੱਲ ਉਹਨੂੰ ਤੂੰ ਬੋਲ ਗਈ। ਉਹਦੀ ਘਰ ਵਾਲੀ ਨੂੰ ਵੀ ਤੂੰ ਐਵੇਂ ਨਜਾਇਜ਼ ਫੜੀ ਰੱਖਿਆ, ਉਹਨੂੰ ਵੀ ਬੋਲ ਗਈ ਤੂੰ। ਫਿਰ ਉਹਦੇ ਲਾਈਵ ਦੇ ਵਿੱਚ ਵੀ ਤੂੰ ਗੰਦੀਆਂ ਗਾਲਾਂ ਕੱਢੀਆਂ ਤੇ ਹੁਣ ਤੂੰ ਫੇਰ ਇੰਸਟਾਗ੍ਰਾਮ ਤੇ ਵੀਡੀਓ ਪਾ ਕੇ ਗੰਦੀਆਂ ਗਾਲਾਂ ਕੱਢੀ ਜਾਂਦੀ। ਨਹੀਂ, ਤੂੰ ਲੋਕਾਂ ਨੂੰ ਦਿਖਾਉਣਾ ਕੀ ਚਾਹੁੰਦੀ ਆ ਵੀ ਤੂੰ ਬਹੁਤ ਚੰਗੀ ਆ, ਬਹੁਤ ਸੱਚੀ ਸਾਵਿਤਰੀ ਆ, ਵੀ ਹੁਣ ਤੈਨੂੰ ਗਲਤ ਬੋਲਦੇ ਤਾਂ ਕਰਕੇ ਤੂੰ ਇਦਾਂ ਬੋਲਦੀ ਪਈ ਆ, ਗਾਲਾਂ ਕੱਢਦੀ ਪਈ ਆ। ਤੈਨੂੰ ਇਹ ਨਹੀਂ ਸਮਝ ਆਉਂਦੀ ਅੱਗੇ ਤੇਰਾ ਕਰੈਕਟਰ ਕਿੰਨਾ ਖਰਾਬ ਆ, ਕਿੰਨੀ ਤੇਰੀ ਬੇਇੱਜ਼ਤੀ ਹੋਈ ਵੀ ਆ, ਇਦਾਂ ਗਾਲਾਂ ਕੱਢ ਕੇ ਤੂੰ ਆਪਦੀ ਬੇਇੱਜ਼ਤੀ ਹੋਰ ਕਰਵਾਈ ਜਾਂਦੀ ਆ।
ਤੇ ਬਟ ਹਾਂ, ਹੁਣ ਮੈਂ ਸਿਰਫ ਚੁੱਪ ਰਹਿਣਾ ਹੈ, ਕੁਛ ਦਿਨ ਮੈਂ ਚੁੱਪ ਰਹਿ ਕੇ ਇਹਦੇ ਲੱਛਣ ਦੇਖਣਾ, ਬਟ ਇਹ ਆਪਦੀ ਵਾਰੀ ਓਨਾ ਹੀ ਬੋਲੇ ਜਿੰਨਾ ਇਹ ਆਉਣ ਵਾਲੇ ਟਾਈਮ ਸਹਿ ਸਕੇ, ਠੀਕ ਆ ਨਾ।
ਗੱਲ ਤਾਂ ਇਦਾਂ ਕਰਦੀ ਪਈ ਆ ਜਿਵੇਂ ਮਹੀਨੇ 2 ਮਹੀਨਿਆਂ ਤਾਈਂ ਵੀ ਇਹਨੂੰ ਬਹੁਤ ਵੱਡਾ ਕੋਈ ਅਹੁਦਾ ਮਿਲ ਜੂਗਾ, ਜਾਂ ਫਿਰ ਇਹਦੀ PM ਨਾਲ ਕੋਈ ਮੀਟਿੰਗ ਹੋਊਗੀ, ਇਹਦੇ ਭਗਵੰਤ ਮਾਨ ਨਾਲ ਹੋਊਗੀ ਜਾਂ ਫਿਰ ਇਹਦੀ ਮੀਟਿੰਗ, ਤੇ ਉੱਥੇ ਇਹ ਗੱਲ ਕਰੂਗੀ ਰੋਸਟਰਾਂ ਬਾਰੇ ਵੀ ਹਾਂ ਮੈਨੂੰ ਰੋਸਟ ਕਰਦੇ ਆ, ਰਿੰਪਲ ਬਾਰੇ ਗੱਲ ਕਰੂਗੀ, ਹਾਂ ਮੈਨੂੰ ਰਿੰਪਲ ਨੇ ਐਂ ਬੋਲਿਆ, ਮੇਰੀ ਵੀਡੀਓਜ਼ ਐਂ ਚੱਕ ਕੇ ਇਹਨੇ ਰੋਸਟ ਕੀਤਾ, ਤੇ ਫਿਰ ਸਖਤ ਤੋਂ ਸਖਤ ਕਾਰਵਾਈ ਹੋਊਗੀ ਸਾਰਿਆਂ ਤੇ। ਨਾ ਤੂੰ ਧਮਕੀਆਂ ਦਿੰਨੀ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਹੈ ਫਿਰ ਗੁੱਸਾ ਨਾ ਕਰਿਓ, ਬਰਦਾਸ਼ਤ ਕਰ ਲਿਓ, ਜਿਹੜਾ ਮੈਂ ਜਵਾਬ ਦਊਂਗੀ, ਮੈਂ ਬੋਲੂੰਗੀ, ਫਿਰ ਮਿਰਚਾਂ ਨਾ ਲੱਗਣ ਤੁਹਾਡੇ। ਤੂੰ ਹੁਣ ਹੀ ਬੋਲ ਲੈ, ਕੀ ਬੋਲਣਾ? ਕਿ ਅੱਜ ਸਕ੍ਰਿਪਟ ਲਿਖੀ ਨਹੀਂ ਗੀ, ਤੂੰ ਸਟੋਰੀ ਲਿਖਣੀ ਹੈ, ਤੇ ਜਦੋਂ ਸਟੋਰੀ ਲਿਖੇਂਗੀ ਫਿਰ ਉਦੋਂ ਬਾਅਦ ਰਿਪਲਾਈ ਵੀਡੀਓ ਪਾਏਂਗੀ ਤੂੰ।
ਤਾਂ ਮੈਂ ਫਿਰ ਤੋਂ ਕਹਿ ਰਹੀ ਹਾਂ ਕਿ ਜੇਕਰ ਇਹਨੇ ਮੈਨੂੰ ਇੰਨੀ ਗੱਲ ਕਹੀ ਕਿ ਮੈਂ ਰੋਸਟ ਕਰਨਾ ਹੈ, ਮੈਂ ਇਹਨੂੰ ਖੁਦ ਕਹਿ ਰਹੀ ਹਾਂ ਕਿ ਮੈਂ ਤੇਰੀ ਵੇਟ ਕਰ ਰਹੀ ਹਾਂ, ਤੂੰ ਮੇਰੇ ਤੇ ਕਰ, ਇੱਕ ਵਾਰੀ ਰੋਸਟ ਕਰ, ਰਿਪਲਾਈ ਤੇਰਾ ਮੈਂ ਆਪਦੇ YouTube ਤੇ ਦੇਣਾ, ਬਟ ਤੇਰੀ ਮੈਂ ਮਾਂ ਭੈਣ ਇੱਕ ਇੰਸਟਾਗ੍ਰਾਮ ਤੇ ਕਰਨੀ ਹੈ, ਠੀਕ ਹੈ।
ਆ ਜਿੱਦਾਂ ਤੂੰ ਬੋਲਦੀ ਪਈ ਹੈ ਨਾ ਵੀਡੀਓ ਦੇ ਵਿੱਚ, ਤੈਨੂੰ ਕੁੜੀ ਹੋ ਕੇ ਸ਼ਰਮ ਨਹੀਂ ਆਉਂਦੀ ਕਿ ਵੀ ਆਖੇ ਤੇਰੀ ਮਾਂ ਭੈਣ ਮੈਂ ਇੰਸਟਾਗ੍ਰਾਮ ਤੇ ਕਰੂੰਗੀ, ਐਂ ਕਰੂੰਗੀ, ਜਿਉਂ ਕਰੂੰਗੀ। ਮੈਨੂੰ ਲੱਗਦਾ ਜਿਹੜੀ ਅਗਲੀ ਵੀਡੀਓ ਰਿੰਪਲ ਦੀ ਆਊਗੀ ਨਾ, ਉਹਨੇ ਵੀ ਲਿਹਾਜ਼ ਨਹੀਂ ਕਰਨੀ ਜਮਾਂ ਵੀ, ਵੀ ਹਾਂ ਜੇ ਕੁੜੀ ਹੋ ਕੇ ਨਹੀਂ ਸ਼ਰਮ ਕਰਦੀ ਤੇ ਫਿਰ ਮੈਂ ਕਿਉਂ ਸ਼ਰਮ ਕਰਾਂ? ਜੇ ਇਹ ਮੈਨੂੰ ਇੰਨਾ ਇੰਨਾ ਗੰਦਾ ਬੋਲ ਸਕਦੀ ਹੈ, ਇੰਨੀਆਂ ਗੰਦੀਆਂ ਗਾਲਾਂ ਕੱਢ ਸਕਦੀ ਹੈ, ਫਿਰ ਮੈਂ ਕਿਉਂ ਨਾ ਕੱਢਾਂ? ਮੈਨੂੰ ਲੱਗਦਾ ਫਿਰ ਉਹ ਵੀ ਅਗਲੀ ਵੀਡੀਓ ਦੇ ਵਿੱਚ ਸਿੱਧਾ ਹੀ ਚੱਲੂਗਾ ਤੈਨੂੰ।
ਹੱਲੇ ਨਹੀਂ ਕਰਨੀ, ਹੱਲੇ ਮੈਂ ਚੁੱਪ ਹਾਂ, ਹੱਲੇ ਮੈਂ ਤੈਨੂੰ ਦੇਖਣਾ ਹੈ ਵੀ ਤੂੰ ਕਿੱਥੋਂ ਕੁ ਤੱਕ ਗਿਰਦਾ।
ਆਹ ਜਿਹੜਾ ਗਿਰਨਾ ਸ਼ਬਦ ਆ ਨਾ, ਤੇਰੇ ਮੂੰਹੋਂ ਸੋਹਣਾ ਨਹੀਂ ਲੱਗਦਾ ਗਾ, ਕਿਉਂਕਿ ਤੂੰ ਆਪ ਹੀ ਬਹੁਤ ਗਿਰੀ ਹੋਈ ਆ। ਤੇਰੇ ਜਿੰਨਾ ਕੋਈ ਵੀ ਗਿਰ ਨਹੀਂ ਸਕਦਾ ਗਾ। ਦੁਨੀਆ ਦੀ ਤੂੰ ਸਭ ਤੋਂ ਗਿਰੀ ਹੋਈ ਕੁੜੀ ਆ ਤੂੰ, ਗਿਰੀ ਹੋਈ, ਸੌਰੀ, ਹੁਣ ਤਾਂ ਤੂੰ ਕੁੜੀਆਂ ਵਿੱਚ ਵੀ ਨਹੀਂ ਆਉਂਦੀ। ਜਿੱਦਾਂ ਦੇ ਤੂੰ ਲੱਛਣ ਕੀਤੇ ਨਾ, ਕਾਂਡ ਕੀਤੇ, ਤੂੰ ਕੁੜੀਆਂ ਵਿੱਚ ਨਹੀਂ ਆਉਂਦੀ ਹੁਣ। ਤੂੰ ਭਲਾ 17 ਸਾਲ ਉਮਰ ਹੈ ਤੇਰੀ, ਹੁਣ ਤੂੰ ਜਨਾਨੀਆਂ ਵਿੱਚ ਆਉਂਦੀ ਹੈ। ਤੇ ਜਿੰਨਾ ਗਿਰਿਆ ਹੋਇਆ ਤੁਹਾਡਾ ਟੱਬਰ ਆ, ਇਦੋਂ ਵੱਧ ਕੇ ਹੋਰ ਕਿਸੇ ਦਾ ਟੱਬਰ ਨਹੀਂ ਗਿਰਿਆ ਹੋਇਆ ਹੋਣਾ ਗਾ।
ਹਲੇ ਮੈਂ ਲਿਸਟ ਬਣਾਉਣੀ, ਇੱਕ ਲਿਸਟ ਬਣਾ ਲੈਣੀ, ਉਸ ਤੋਂ ਬਾਅਦ ਫਿਰ ਮੈਂ ਚੰਗੀ ਉਹ ਕਰਨੀ ਹੈ, ਠੀਕ ਹੈ ਨਾ? ਤਾਂ ਫਾਈਨਲੀ ਮੈਂ ਵੀ ਇੰਤਜ਼ਾਰ ਕਰ ਰਹੀ ਹਾਂ, ਬਟ ਆਪਣਾ ਮੈਂ ਓਨਾ ਟਾਈਮ ਚੁੱਪ ਹਾਂ।
ਨਹੀਂ, ਲਿਸਟ ਕਾਹਦੀ ਬਣਾਉਣੀ ਆ ਤੂੰ? ਵੀ ਕਿਹੜੇ ਕਿਹੜੇ ਰੋਸਟਰ ਨੇ ਤੈਨੂੰ ਕੀ ਬੋਲਿਆ ਜਾਂ ਰਿੰਪਲ ਨੇ ਤੈਨੂੰ ਕਿਹੜੀਆਂ ਕਿਹੜੀਆਂ ਗੱਲਾਂ ਕੀਤੀਆਂ, ਉਹ ਕਾਪੀ ਤੇ ਲਿਖੇਂਗੀ ਤੂੰ? ਤੇ ਫਿਰ ਉਹਨਾਂ ਦੇ ਥੱਲੇ ਜਵਾਬ ਲਿਖੇਂਗੀ ਵੀ ਹਾਂ, ਇਹਨੂੰ ਮੈਂ ਆਹ ਜਵਾਬ ਦੇਣਾ, ਤੇ ਫਿਰ ਬਾਅਦ ਚ ਵੇਖ ਵੇਖ ਕੇ ਪੜ੍ਹੇਂਗੀ ਤੂੰ? ਕਾਹਦੀ ਲਿਸਟ ਬਣਾਉਣੀ ਹੈ, ਦੱਸ ਤੂੰ? ਤੇ ਫਿਰ ਉਹ ਤਾਂ ਐਕਸ਼ਨ ਵੇਖੋ ਇਹਦੇ ਐਕਸ਼ਨ, ਕਿਸੇ ਪਾਸੋਂ ਲੱਗਦਾ ਵੀ ਇਹ 17, 16, 17 ਸਾਲਾਂ ਦੀ ਕੁੜੀ ਹੋਊਗੀ ਇਹ? ਕਿਸੇ ਪਾਸੋਂ ਲੱਗਦਾ ਵੀ ਇਹਦਾ ਟੱਬਰ ਚੰਗਾ ਹੋਊਗਾ, ਜਿੱਦਾਂ ਦੀ ਇਹਦੀ ਬੋਲੀ ਹੈ, ਜਿੱਦਾਂ ਦੇ ਇਹਦੇ ਐਕਸ਼ਨ ਆ?
ਤੂੰ ਕਰ ਰੋਸਟ, ਮੈਂ ਤੇਰਾ ਵੇਟ ਕਰ ਰਹੀ ਹਾਂ। ਕਰ, ਤੂੰ ਰੋਸਟ ਕਰ ਇੱਕ ਵਾਰੀ।
ਲੈ ਰੋਹਬ ਵੇਖੋ, ਦਬਕਾ ਵੇਖੋ ਇਹਦਾ, ਜਿਵੇਂ ਬਸ ਹੁਣ ਕੱਲ੍ਹ ਨੂੰ ਹੀ ਪੀਐਮ ਦੀ ਜਾ ਕੇ ਸੀਟ ਤੇ ਬਹਿ ਜੂਗੀ, ਫੇਰ ਪਤਾ ਨਹੀਂ ਇਹ ਕੀ ਕੁਛ ਕਰ ਦੂਗੀ। ਇੰਨੇ ਜੋਗੀ ਹੈਗੀ ਆ ਜਿੰਨਾ ਰੋਹਬ ਦਬਕਾ ਝਾੜੀ ਜਾਨੀ ਹੈ ਤੂੰ? ਬੂਥੀ ਨਹੀਂ ਵਹਿੰਦੀ ਆਪਦੀ ਸੜੀ ਜੀ, ਜਿਵੇਂ ਨਾਲੀ 'ਚ ਚੁੱਭੀਆਂ ਲਵਾ ਕੇ ਕੱਢੀ ਹੁੰਦੀ ਹੈ, ਤੇ ਰੋਹਬ ਵੇਖੋ ਝਾੜਦੀ। ਜੇ ਤੂੰ ਕਿਤੇ ਚਾਰ ਪੰਜ ਕਲਾਸਾਂ ਪੜ੍ਹੀ ਹੁੰਦੀ ਨਾ ਚੱਜ ਨਾਲ, ਤੇ ਤੈਨੂੰ ਬੋਲਣ ਦੀ ਅਕਲ ਆ ਜਾਣੀ ਸੀ ਵੀ ਹਾਂ, ਕਿਵੇਂ ਬੋਲੀਦਾ ਹੁੰਦਾ। ਅੱਜ ਕੱਲ੍ਹ ਦੇ ਜਵਾਕ ਜਿਹੜੇ ਨਿੱਕੇ ਨਿੱਕੇ ਨਰਸਰੀ 'ਚ ਪੜ੍ਹਦੇ ਆ, ਪਲੇ ਵੇ 'ਚ, ਉਹਨਾਂ ਨੂੰ ਅਕਲ ਆ ਵੀ ਕਿਵੇਂ ਬੋਲੀਦਾ ਹੁੰਦਾ, ਕਿਹੜੀ ਗੱਲ ਕਰਨੀ ਅਸੀਂ, ਕਿਹੜੀ ਨਹੀਂ ਕਰਨੀ ਗੀ। ਤੇ ਤੈਨੂੰ ਭੋਰਾ ਅਕਲ ਨਹੀਂ ਗੀ, ਨਾ ਤੇਰੇ ਟੱਬਰ ਨੂੰ ਅਕਲ ਆ ਵੀ ਜਿਹਨੇ ਤੈਨੂੰ ਸਿਖਾਇਆ ਹੋਊਗਾ ਕੁਛ। ਉਹਨਾਂ ਨੂੰ ਆਪ ਨੂੰ ਅਕਲ ਹੋਊਗੀ ਤਾਂ ਹੀ ਤੈਨੂੰ ਸਿਖਾਉਣਗੇ ਉਹ। ਸਾਰਾ ਗੰਦ ਟੱਬਰ ਇਕੱਠਾ ਹੋਇਆ ਇਹਨਾਂ ਦਾ।
ਉਹ ਤੁਸੀਂ ਮੈਨੂੰ ਲੈ ਦੇਣਾ ਵਾ, ਉਹ ਮੇਰਾ ਭਾਈ ਨੇ ਲਿਫਾਫੇ 'ਚ ਪਾ ਦੇਣਾ ਵਾ, ਲੈ ਕੇ ਮੈਂ ਤੁਹਾਡੇ ਨਾਲ ਫੇਰ ਆ ਜਾਣਾ ਵਾ, ਇੱਕੋ ਪਰਸ ਬਥੇਰਾ ਵਾ।
ਠੀਕ ਆ ਜੀ।
ਹਾਂਜੀ।
ਲਓ ਜੀ, ਵਲੌਗ ਸ਼ੁਰੂ ਹੁੰਦੇ ਹੀ ਇਹਨਾਂ ਨੂੰਹ ਸੱਸ ਦੀ ਲੜਾਈ ਸ਼ੁਰੂ ਹੋ ਗਈ, ਉਹ ਵੀ ਕਾਹਦੇ ਪਿੱਛੇ? ਇੱਕ ਸੂਟ ਪਿੱਛੇ।
ਲਓ ਵੀ ਮਿੱਤਰੋ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back YouTube channel preerakash vlog.
ਅੱਜ ਦੇ ਦਿਨ ਦੀ, ਅੱਜ ਦੇ ਵਲੌਗ ਦੀ ਕਰਤੀ ਹੈ ਸ਼ੁਰੂਆਤ ਸੂਟ ਦੇ ਨਾਲ।
ਸੂਟ ਦੇ ਨਾਲ।
ਨਹੀਂ ਨਹੀਂ, ਸਿਰਫ ਸੂਟ ਦੇ ਨਾਲ ਨਹੀਂ, ਸੂਟ ਦੇ ਪਿੱਛੇ ਜਿਹੜੀ ਲੜਾਈ ਹੋਈ ਆ ਉਹਦੇ ਨਾਲ, ਸੂਟਾਂ ਦੀ ਲੜਾਈ ਦੇ ਨਾਲ ਜਿਹੜੇ ਅੱਜ ਦੇ ਵਲੌਗ ਦੀ ਤੁਸੀਂ ਕਰ ਦਿੱਤੀ ਹੈ ਸ਼ੁਰੂਆਤ।
ਤੇ ਸ਼ੁਰੂਆਤ ਆਪਾਂ ਕਰਤੀ। ਲੈ ਕੇ ਵੀ ਦਿਓ, ਫੇਰ ਵਿਖਾਉਂਗੀ ਵਿੱਚ।
ਹਾਂਜੀ।
ਆਹੋ।
ਲੈ ਕੇ ਵੀ ਦਿਓ।
ਹਾਂ, ਸੂਟ।
ਹੈਂ?
ਚੱਲ ਚਲੀਏ। ਆ ਮੇਰੀ ਨੂੰਹ ਵਾਲੀ ਮਾੜੀ, ਇਹ ਨਹੀਂ ਮੈਨੂੰ ਸੂਟ ਲੈ ਕੇ ਦਿੰਦੀ, ਮੁੰਡਾ ਮੰਨ ਜਾਂਦਾ ਅੱਜ।
ਆ ਵੇਖ ਲਓ ਪਾਇਆ, ਮੈਂ ਹੀ ਲੈ ਕੇ ਦਿੱਤਾ। ਤੁਸੀਂ ਚੇਤੇ ਆ? ਪਿਛਲੇ ਵਲੌਗ ਚੈੱਕ ਕਰਨੇ ਤੁਸੀਂ।
ਆ ਨੂੰਹ ਸੱਸ ਦੀ ਲੜਾਈ ਤਾਂ ਬਹੁਤ ਹੁੰਦੀ ਹੋਊਗੀ। ਆ ਜਿਹੜੀ ਇਹਨਾਂ ਦੀ ਬਣਦੀ ਆ, ਇਹ ਜਦੋਂ ਵਲੌਗ ਬਣਾਉਂਦੇ ਆ ਉਹਦੀ ਇਹ ਇੱਕ ਦੂਜੇ ਨਾਲ ਰਲ ਮਿਲ ਕੇ ਰਹਿੰਦੀਆਂ ਨੇ ਤਾਂ ਬਹੁਤ ਲੜਦੀਆਂ ਹੋਣਗੀਆਂ। ਆ ਹੁਣ ਵੀ ਆਕਾਸ਼ ਦੀ ਮੰਮੀ ਕਹੀ ਜਾਂਦੀ ਵੀ ਨੂੰਹ ਮੈਨੂੰ ਮਾੜੀ ਮਿਲ ਗਈ, ਸੂਟ ਨਹੀਂ ਲੈ ਕੇ ਦਿੰਦੀ ਗੀ, ਪੁੱਤ ਮੇਰਾ ਮੰਨ ਜਾਂਦਾ, ਇਹ ਕਹਿ ਦਿੰਦੀ ਨਹੀਂ ਲੈ ਕੇ ਦੇਣਾ। ਅੱਗੋਂ ਮਾਂ ਨੇ ਹੱਥ ਵੀ ਮਾਰਤਾ ਵੀ ਨਹੀਂ, ਫਿਰ ਗੱਲ ਟਾਲ ਵੀ ਦਿੱਤੀ ਹੀ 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 ਦੰਦ ਇਹ ਕੱਢ ਕੇ।
ਇਹ ਨਹੀਂ ਬਣਦੀ ਇਹਨਾਂ ਦੀ ਨਾ ਜਮਾਂ ਵੀ ਆਪਸ ਦੇ ਵਿੱਚ।
ਸਹੀ ਗੱਲ ਆ।
ਚੱਲ ਵੇਖ ਲੈਨੇ ਅੱਜ ਦੁਕਾਨ ਤੇ ਜਾ ਕੇ।
ਹਾਂ, ਕੀ ਬਣਦਾ ਭਲਾ, ਲੈ ਕੇ ਦਿੰਦੀ ਸੂਟ ਜਾਂ ਨਹੀਂ?
ਜਿਹੜੇ ਹਿਸਾਬ ਨਾਲ ਝਾਕਦੀ ਹੈ, ਮੈਨੂੰ ਤਾਂ ਲੱਗਦਾ ਬੁਗੜੀ ਨੂੰ ਕੱਚੀ ਨੂੰ ਖਾ ਜੂਗੀ।
ਹਾਂ, ਅੱਜ ਪਤਾ ਲੱਗੂ ਵੈਲੀਆਂ ਦੇ ਜ਼ੋਰ ਦਾ।
ਅੱਜ ਪਤਾ ਲੱਗੂਗਾ ਵੈਲੀਆਂ ਦੇ ਜ਼ੋਰ ਦਾ।
ਲੈ ਕੇ ਦੇਣਾ ਕਿ ਨਾ ਲੈ ਕੇ ਦੇਣਾ?
ਅੱਛਾ।
ਬੁਗੜੀ ਦਾ ਜ਼ੋਰ ਨਹੀਂ ਚੱਲਦਾ ਹੁਣ, ਕਿਉਂਕਿ ਵਲੌਗ ਬਣੀ ਜਾਂਦਾ। ਜੇ ਵਲੌਗ ਬਣਦੇ ਦੇ ਵਿੱਚ ਇਹਨੇ ਮੂੰਹ ਫੁਲਾ ਲਿਆ, ਕੁਛ ਬੋਲ ਗਈ, ਫਿਰ ਇਹਨੂੰ ਆਏਂ ਵੀ ਆਡੀਅੰਸ ਕਹੂਗੀ ਨਾ ਇਹ ਐਂ ਬੋਲਦੀ ਹੈ, ਯੇ ਵੋ ਵਗੈਰਾ। ਤਾਂ ਕਰਕੇ ਚੁੱਪ ਕਰਕੇ ਸੁਣੀ ਜਾਂਦੀ ਹੈ ਵੀ ਹਾਂ ਸੁਣ ਲਾ ਹੁਣ ਤੂੰ ਬਸ ਸਿਰਫ ਇੱਕ ਵਲੌਗ ਦੀ ਖਾਤਰ, ਬਾਅਦ 'ਚ ਵੇਖਾਂਗੇ ਵੀ ਕਿਵੇਂ ਨਿਬੜਨਾ ਕਿਵੇਂ ਨਹੀਂ।
ਮੈਨੂੰ ਤੁਸੀਂ ਦੋਗੇ ਪੈਸੇ, ਮੈਂ
ਆਂਦੇ ਹੁੰਦੇ ਨੂੰਹ ਧੀ ਹੁੰਦੀ ਹੈ, ਵੇ ਨੀ ਅੱਜ ਧੀ ਸੂਟ ਬਣਾ ਕੇ ਦਿੰਦੀ ਹੈ।
ਆ ਮੈਨੂੰ ਪੰਪ ਨਾ ਦੇ, ਪੰਪਾਂ ਤੇ ਨਹੀਂ ਆਉਂਦੀ ਹੁੰਦੀ ਮੈਂ।
ਨਹੀਂ ਨਹੀਂ, ਪੰਪ।
ਨਾ ਤੂੰ ਨੀ ਪੰਪਾਂ ਤੇ ਆਉਂਦੀ, ਤੂੰ ਛੱਡ, ਤੁਹਾਡਾ ਸਾਰਾ ਟੱਬਰ ਹੀ ਪੰਪਾਂ ਤੇ ਆਇਆ ਵਾ। ਆ ਜਿਹੜੇ ਤੁਹਾਨੂੰ ਕਮੈਂਟ ਕਰਦੇ ਆ ਨਾ, ਦੀਦੀ ਐਂਡ ਜੀਜੂ ਤੁਹਾਡੀ ਜੋੜੀ ਬਹੁਤ ਸੋਹਣੀ ਆ, ਵੀਰੇ ਭਾਬੀ ਤੁਸੀਂ ਬਹੁਤ ਸੋਹਣੇ ਲੱਗਦੇ ਆ, ਰੱਬ ਤੁਹਾਡੀ ਜੋੜੀ ਐਂ ਬਣਾਈ ਰੱਖੇ, ਤੁਹਾਡੀ ਮੰਮੀ ਬੜੀ ਸੋਹਣੀ ਆ, ਬਹੁਤ ਵਧੀਆ ਤੁਹਾਡੀ ਮੰਮੀ। ਆ ਜਿਹੜੇ ਪੰਪ ਆਉਂਦੇ ਨਾ, ਇਹਨਾਂ ਕਰਕੇ ਤੁਸੀਂ ਵਲੌਗ ਬਣਾਉਂਦੇ। ਜੇ ਤੁਹਾਨੂੰ ਇਹ ਪੰਪ ਨਾ ਮਿਲਣ, ਫਿਰ ਤੁਸੀਂ ਵਲੌਗ ਕਿੱਥੋਂ ਬਣਾ ਲਓਗੇ? ਫਿਰ ਤੁਹਾਡੇ ਵਿੱਚ ਹਿੰਮਤ ਹੀ ਨਹੀਂ ਆਉਣੀ ਵਲੌਗ ਬਣਾਉਣ ਦੀ।
ਹੋਵੇ ਜੋ ਮਰਜ਼ੀ।
ਹਾਂਜੀ।
ਯਾਰ, ਗੋਰੇ ਹੋਣ ਵਾਲੀ ਕਰੀਮ ਦੱਸੋ ਕੋਈ, ਰੰਗ ਕਾਲਾ ਹੋਈ ਜਾਂਦਾ।
ਗੋਹਾ ਥੱਪ ਲਾ ਮੂੰਹ ਤੇ, ਬਹੁਤ ਵਧੀਆ ਕਰੀਮ ਆ, ਸਾਫ਼ ਹੋ ਜਾਊਗਾ ਮੂੰਹ ਤੇਰਾ। ਨਾ ਜਿੰਨਾ ਮਰਜ਼ੀ ਥੱਪ ਲਓ ਤੁਸੀਂ ਦੋਨੇ ਜਾਣੇ ਮੂੰਹ ਤੇ, ਜਮਾਂ ਸਾਫ਼ ਨਹੀਂ ਹੋਣਾ। ਆਹ ਫਿਲਟਰ ਲਾ ਕੇ ਹੁਣ ਬੁਗੜੀ ਬਣਾਈ ਤੇ ਜਾਊਗੀ ਵਲੌਗ, ਪਰ ਰੰਗ ਇਹਦਾ ਵੀ ਕਾਲੋ ਵਾਂਗੂ ਹੀ ਆ, ਜਿਵੇਂ ਕਾਲੋ ਦਾ ਉਵੇਂ ਇਹਦਾ।
ਟੈਨਸ਼ਨ ਇਹਨੂੰ।
ਉਹ ਡਾਈਟ ਜ਼ਿਆਦਾ ਗਰਮ ਹੈ ਨਾ, ਬਦਾਮ ਬਦੂਮ ਜ਼ਿਆਦਾ ਪਾਉਣਾ ਵਿੱਚ ਤੂੰ, ਉਹ ਘਟਾ।
ਨਹੀਂ, ਬਦਾਮ ਦਾ ਕਹਿੰਦੇ ਅਕਲ ਤੇਜ਼ ਹੁੰਦੀ ਹੈ, ਇਹ ਰੰਗ ਹੀ ਕਾਲਾ ਕਰੀ ਜਾਂਦੇ।
ਤਾਂ ਹੀ ਕਿਹਾ ਨਾ ਘਟਾ ਦੇ।
ਚਲੋ ਚਲੀਏ ਬਾਈ।
ਤੁਹਾਨੂੰ ਕਿਹਨੇ ਸਲਾਹ ਦੇਤੀ ਵੀ ਹਾਂ ਬਦਾਮ ਖਾਇਆ ਕਰ, ਤੇਰਾ ਰੰਗ ਗੋਰਾ ਹੋ ਜਾਊਗਾ? ਭਰਾਵਾ, ਬਦਾਮ ਆ ਜਿਹੜੇ ਦਿਮਾਗ ਤੇਜ਼ ਕਰਨ ਵਾਸਤੇ ਖਾਧੇ ਜਾਂਦੇ ਆ, ਪਰ ਤੁਸੀਂ ਜਿੰਨੇ ਮਰਜ਼ੀ ਖਾ ਲਓ ਬਦਾਮ, ਤੁਹਾਡਾ ਦਿਮਾਗ ਨਹੀਂ ਤੇਜ਼ ਹੋਣਾ ਗਾ।
ਡਾਈਟ ਘਟਾਉਣੀ ਪੈਣੀ, ਕਿਹੜੇ ਮੈਂ ਬਦਾਮ ਖਾਣਾ ਬਈ।
ਆਹੋ।
ਹਾਂ ਹਾਂ, ਡਾਈਟ ਘਟਾ ਭਰਾਵਾ, ਸਰੀਰ ਬਾਹਲਾ ਤਕੜਾ ਹੋ ਗਿਆ ਤੇਰਾ। ਆ ਜਿਹੜੇ ਰੈਸਲਰ ਹੁੰਦੇ ਆ, ਇਹਨਾਂ ਨਾਲ ਵੀ ਤੂੰ ਤਾਂ ਪਿੱਛੇ ਛੱਡ ਗਿਆ। ਤੇਰੀ ਇੰਨੀ ਚੰਗੀ ਡਾਈਟ, ਇਹਨੂੰ ਘਟਾ ਲਾ ਥੋੜ੍ਹੀ ਜਿਹੀ।
ਕੱਟਣਾ।
ਕੱਟ ਲੈ ਚਲਾਨ।
ਮੂੰਹ ਬੱਝੇ ਦਾ ਵੀ ਚਲਾਨ ਜੋ ਅੱਗੇ ਖੁੱਲ੍ਹੇ ਦਾ ਹੀ।
ਜੋ ਜੋ।
ਕਦੀ ਬੱਝੇ ਦਾ ਹੋ ਜਾਂਦਾ, ਕਦੀ ਖੁੱਲ੍ਹੇ ਦਾ ਹੋ ਜਾਂਦਾ।
ਕੱਟ ਲੈ ਮੇਰਾ ਚਲਾਨ। ਕੋਈ ਚੱਕਰ ਨਹੀਂ।
ਵਾਧੂ ਪੈਸਾ।
ਵਾਧੂ ਪੈਸਾ ਨਹੀਂ।
ਵਹਿਮ ਲੋਕਾਂ ਦੇ ਦਿਲਾਂ 'ਚ।
ਲੋਕਾਂ ਦੇ ਦਿਲਾਂ 'ਚ ਵਹਿਮ ਨਹੀਂ, ਲੋਕਾਂ ਨੂੰ ਪਤਾ ਵੀ ਤੁਹਾਡੇ ਕੋਲ ਪੈਸਾ ਵਾਧੂ ਆ ਤੇ ਕਿਵੇਂ ਆਇਆ ਇਹ ਵੀ ਪਤਾ ਲੋਕਾਂ ਨੂੰ। ਇੰਨੇ ਅਣਜਾਣ ਨਹੀਂ ਗੇ ਲੋਕੀ ਵੀ ਹਾਂ ਤੁਸੀਂ ਵਲੌਗ ਬਣਾ ਕੇ ਲੋਕਾਂ ਨੂੰ ਪਾਗਲ ਬਣਾਈ ਜਾਂਦੇ ਵੀ ਹਾਂ ਅਸੀਂ ਤਾਂ ਬਸ ਇੱਕ ਵਲੌਗ ਬਣਾਉਂਦੇ, ਇੱਥੋਂ ਸਾਨੂੰ ਪੈਸਾ ਆਉਂਦਾ ਤੇ ਇੱਥੋਂ ਅਸੀਂ ਘਰ ਦਾ ਖਰਚਾ ਕੱਢਦੇ ਹਾਂ, ਮਸਾਂ ਹੀ ਪੂਰਾ ਕਰਦੇ ਹਾਂ। ਪਾਗਲ ਨਾ ਬਣਾਓ, ਸਾਰਾ ਪਤਾ ਲੋਕਾਂ ਨੂੰ, ਕੋਈ ਅਣਜਾਣ ਨਹੀਂ ਗਾ ਵੀ ਕਿਵੇਂ ਤੁਸੀਂ ਆਪਦੀ ਜਨਾਨੀ ਦਿਖਾਉਂਦੇ ਆ, ਕੀ ਕਰਦੇ ਆ, ਕਿਵੇਂ ਪੈਸਾ ਆਉਂਦਾ। ਵੀ ਸਾਰਾ ਪੈਸਾ ਤੁਹਾਡੇ ਘਰੇ ਜਿਹੜਾ ਆਉਂਦਾ ਜਨਾਨੀ ਦੇ ਸਿਰੋਂ ਆਉਂਦਾ, ਬੁਗੜੀ ਦੇ ਸਿਰੋਂ ਆਉਂਦਾ।
ਲੋ ਵੀ ਮਿੱਤਰੋ, ਕਹਿੰਦੇ ਯਾਰ ਹੁਣੀ ਹੋ ਗਏ ਨੇ ਰੈਡੀ ਸ਼ੈਡੀ ਤੇ ਬਾਹਰ ਆ ਰਿਹਾ ਹੈ ਮੀਂਹ।
ਹਾਏ ਵੇ, ਤੂੰ ਤਾਂ ਇੱਕ ਦਿਨ ਹੀ ਡਾਈਟ ਛੱਡੀ ਭਰਾਵਾ, ਅਗਲੇ ਦਿਨ ਤੇਰਾ ਮੂੰਹ ਜਮਾਂ ਸੁੱਕ ਗਿਆ, ਲਿੱਸਾ ਜਿਹਾ ਬਣ ਗਿਆ, ਸੁੱਕ ਕੇ ਡੱਕਾ ਹੋ ਗਿਆ ਤੂੰ ਤਾਂ। ਜੇ ਤੂੰ ਇੱਕ ਦਿਨ ਆਪਦੀ ਡਾਈਟ ਛੱਡ ਦੇਵੇਂ, ਇੰਨਾ ਫਰਕ ਪੈ ਜਾਂਦਾ ਤੇਰਾ? ਹਾਏ ਵੇ, ਤੇਰਾ ਤਾਂ ਬਾਹਲਾ ਬੁਰਾ ਹਾਲ ਹੋ ਗਿਆ। ਜੇ ਮਾੜਾ ਜਿਹਾ ਵੀ ਹਵਾ ਦਾ ਬੁੱਲਾ ਤੇਜ਼ ਆ ਗਿਆ, ਤੂੰ ਤਾਂ ਲਿਫਾਫੇ ਵਾਂਗੂ ਉੱਡ ਕੇ ਉਹ ਜਾਏਂਗਾ। ਫਿਰ ਬੁਗੜੀ ਤੈਨੂੰ ਕਿੱਥੇ ਲੱਭੂਗੀ? ਭਰਾਵਾ, ਡਾਈਟ ਸ਼ੁਰੂ ਕਰ ਲਾ ਤੂੰ ਆਪਦੀ, ਐ ਰੰਗ ਸਾਫ਼ ਨਿਕਲ ਆਊਗਾ ਤੇਰਾ।
ਓ ਹੋ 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 ਹੋ, ਮੀਂਹ ਚੈੱਕ ਕਰੋ, ਮੀਂਹ ਚੈੱਕ ਕਰੋ। ਇੱਕ ਮਿੰਟ, ਮੋਟਰ ਭਰ ਗਈ, ਟੈਂਕੀ ਭਰ।
ਮੀਂਹ ਆਈ ਜਾਂਦਾ, ਇਹਨਾਂ ਨੂੰ ਐਂ ਤਾਂ ਨੀ ਗਾ ਮੰਜੇ ਮੁੰਜੇ ਚੱਕ ਕੇ ਅਸੀਂ ਪਾਸੇ ਰੱਖ ਲਈਏ। ਵੈਸੇ ਵੀ ਟੁੱਟਿਆ ਕਿਹੜਾ ਸਾਊ ਆ, ਪਰ ਫੇਰ ਵੀ ਚੱਕ ਕੇ ਅੰਦਰ ਤਾਂ ਰੱਖ ਲਓ। ਮੀਂਹ ਵਿੱਚ ਜ਼ਰੂਰੀ ਗਿੱਲੇ ਕਰਨੇ ਆ ਵੀ ਜਮਾਂ ਡੰਡ ਲੱਥ ਜੂਗੀ ਮੰਜਿਆਂ ਦੀ? ਪਰ ਉਹੀ ਗੱਲ ਵੀ ਇਹਨਾਂ ਕੋਲ ਪੈਸਾ ਵਾਧੂ ਆ, ਕੀ ਹੋ ਜੂਗਾ ਜੇ ਟੁੱਟ ਜਾਣਗੇ ਤਾਂ, ਖਰਾਬ ਹੋ ਜਾਣਗੇ, ਹੋਰ ਲੈ ਆਉਣਗੇ ਮੰਜੇ ਇਹ। ਪਰ ਫੇਰ ਵੀ ਸੈਂਸ ਹੋਣੀ ਚਾਹੀਦੀ ਹੈ ਵੀ ਮੀਂਹ ਆਈ ਜਾਂਦਾ, ਮੰਜੇ ਅੰਦਰ ਅਸੀਂ ਇੱਕ ਪਾਸੇ ਖੜ੍ਹੇ ਕਰ ਦਈਏ। ਪੋਚਾ ਵੀ ਮੀਂਹ 'ਚ ਪਿਆ ਨਾ ਜੀ, ਪੋਚਾ ਲਾਉਂਦੇ ਆਪਾਂ ਉਹਦੇ ਨਾਲ, ਪਰ ਫਿਰ ਵੀ ਮੀਂਹ ਦੇ ਵਿੱਚ ਆਪਾਂ ਚੀਜ਼ ਜਿਹੜੀ ਆਸੇ ਪਾਸੇ ਤਾਂ ਰੱਖ ਹੀ ਦਿੰਦੇ ਹਾਂ ਵੀ ਹਾਂ, ਕੰਮ ਵਾਲੀ ਚੀਜ਼ ਹੈ ਇਹ, ਵਰਤੀ ਦੀ ਆ। ਪਰ ਇਹਨਾਂ ਨੂੰ ਹੈ ਹੀ ਨਹੀਂ ਗਾ, ਬਸ ਆਪਦੇ ਹਾਰ ਸ਼ਿੰਗਾਰ ਦਾ ਹੁੰਦਾ।
ओह, वो क्या पड़ा था? तो अभी ਗੱਡੀ ਚੈੱਕ ਕਰੋ ਕਿੰਨੀ ਗੰਦੀ ਹੋਈ ਪਈ ਹੈ।
ਗੱਡੀ ਦੋਨੇ ਜਣੇ ਲੈ ਕੇ ਆਏ ਜਮਾਂ ਆਪਦੇ ਰੰਗ ਵਰਗੀ, ਤੇ ਗੱਡੀ ਤੇ ਵੀ ਘੱਟਾ ਆਏਂ ਆ ਜਿਵੇਂ ਇਹਨਾਂ ਦੇ ਕਰੈਕਟਰ ਤੇ ਘੱਟਾ ਪਿਆ ਵਾ। ਕਿਸੇ ਕੰਮ ਦੇ ਇਹ ਨਹੀਂ, ਕਿਸੇ ਕੰਮ ਦਾ ਇਹਨਾਂ ਦਾ ਕਰੈਕਟਰ ਨਹੀਂ ਗਾ, ਉਵੇਂ ਕਿਸੇ ਕੰਮ ਦੀ ਇਹਨਾਂ ਦੀ ਗੱਡੀ ਨਹੀਂ ਗੀ।
ਹਾਂਜੀ। ਬਾਹਰ ਮੀਂਹ ਕਿੰਨਾ ਹੀ ਹੈ ਫਿਰ, ਹੈਂ? ਭਿੱਜ ਕੇ ਆਈ ਹੈ?
ਸਵੇਰ ਦਾ ਪਈ ਜਾਂਦਾ ਵਾ।
ਸਵੇਰ ਦਾ ਹੀ ਆ।
ਤੁਸੀਂ
ਕਰਦੀ ਤਾਂ ਐਂ ਪਈ ਹੈ ਜਿਵੇਂ ਰੱਬ ਕੱਲਾ ਇਹਨਾਂ ਘਰੇ ਮੀਂਹ ਬਰਸਾਈ ਜਾਂਦਾ ਹੋਵੇ ਵੀ ਹਾਂ, ਇਹ ਕਿਤੇ ਬਾਹਰ ਨਿਕਲ ਕੇ ਵਲੌਗ ਨਾ ਬਣਾ ਲੈਣ। ਵੀ ਰੱਬ ਇਹਨਾਂ ਤੋਂ ਬਦਲਾ ਲਈ ਜਾਂਦਾ ਵੀ ਹਾਂ, ਇਹ ਵਲੌਗ ਬਣਾਉਂਦੇ ਕਿਉਂ, ਇੰਨਾ ਗੰਦ ਪਾਉਂਦੇ, ਵੀ ਮੈਂ ਵਲੌਗ ਨਹੀਂ ਬਣਾਉਣ ਦੇਣਾ। ਮੀਂਹ ਪਈ ਜਾਂਦਾ ਸਵੇਰ ਦਾ, ਜਦੋਂ ਦੇ ਤੁਸੀਂ ਗਏ ਆ, ਉਦੋਂ ਦਾ ਪਈ ਜਾਂਦਾ।
ਇਹ ਕੀ ਹੁੰਦਾ?
ਸਮਾਈਲ।
ਇਹਨੂੰ ਸਮਾਈਲ ਨਹੀਂ ਕਹਿੰਦੇ, ਨਾ ਹੀ ਹਾਸਾ ਕਹਿੰਦੇ, ਇਹਨੂੰ ਕਹਿੰਦੇ ਆ ਪਾਗਲਪਨ ਦਾ ਦੌਰਾ, ਜਿਹੜਾ ਤੁਹਾਨੂੰ ਪੈਂਦਾ ਹੀ ਰਹਿੰਦਾ 24 ਘੰਟੇ।
ਵਿੱਚ ਕਹਿਰ ਬਣ ਜਾਵਾਂ, ਸੂਟ ਪਾਵਾਂ ਤੇ ਜ਼ਹਿਰ ਬਣ ਜਾਵਾਂ।
ਜ਼ਹਿਰ ਤਾਂ ਤੂੰ ਹੈਗੀ ਐ, ਆਈ ਮੀਨ ਤੁਸੀਂ ਹੈਗੇ ਆ, ਪਰ ਇਸ ਗੱਲੋਂ ਨਹੀਂ ਗੇ ਵੀ ਹਾਂ ਤੁਸੀਂ ਸੋਹਣੇ ਆ, ਤੂੰ ਸੂਟ ਪਾ ਲੈਂਦੀ ਆ, ਸੋਹਣੀ ਬਣ ਜਾਂਦੀ ਆ, ਤਿਆਰ ਸ਼ਿਆਰ ਹੋ ਜਾਂਦਾ, ਉਹ ਸੋਹਣਾ ਬਣ ਜਾਂਦਾ, ਤਾਂ ਕਰਕੇ ਤੁਸੀਂ ਜ਼ਹਿਰ ਲੱਗਦੇ ਆ। ਜ਼ਹਿਰ ਤੁਸੀਂ ਇਸ ਪਾਸਿਓਂ ਵੀ ਤੁਹਾਡੇ ਕੰਟੈਂਟ ਘਟੀਆ ਹੁੰਦੇ ਆ, ਤੁਸੀਂ ਘਟੀਆ ਲੋਕ ਆ, ਤੁਹਾਡੀਆਂ ਘਟੀਆ ਗੱਲਾਂ, ਤੁਹਾਡੀ ਘਟੀਆ ਸੋਚ, ਇਹ ਜ਼ਹਿਰ ਆ ਨਿਰਾ। ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਜਾਂ ਆਉਣ ਵਾਲੀ ਜਨਰੇਸ਼ਨ ਜਿਹੜੀ ਛੋਟੀ ਆ, ਉਹ ਤੁਹਾਨੂੰ ਵੇਂਹਦੀ ਪਈ ਆ, ਉਹਨਾਂ ਦੇ ਦਿਮਾਗ 'ਚ, ਮਨਾਂ 'ਚ, ਦਿਲਾਂ 'ਚ ਘੋਲਦੇ ਪਏ ਆ ਤੁਸੀਂ।
ਚਿੱਕੜ ਦੇਖਿਆ? ਟੋਬੇ ਦਾ ਚਿੱਕੜ ਦੇਖਿਆ?
ਹਾਂ ਹਾਂ, ਕੁੜੀ ਮੋਟਰਸਾਈਕਲ ਮੋੜਨ ਲੱਗੀ, ਕਿਆ ਬਾਤ ਹੈ।
ਉਹਨੇ ਵੀ ਦੇਖਿਆ ਹੋਣਾ ਤੇ ਤੂੰ ਵੀ ਦੇਖਿਆ ਹੋਣਾ, ਇੱਥੇ ਤੁਹਾਡੇ ਨੇੜੇ ਤੇੜੇ ਹੀ ਹੋਊਗਾ ਕਿਤੇ। ਤੇ ਉਸੇ ਚਿੱਕੜ 'ਚ ਨੱਕ ਡਬੋ ਕੇ ਮਰ ਜਾਓ, ਤੁਹਾਨੂੰ ਸ਼ਰਮ ਕਿਉਂ ਨਹੀਂ ਆਉਂਦੀ ਗੀ?
ਤੇ ਬਈ ਆਪਾਂ ਲੈਣ ਚਲੇ ਥੋੜਾ ਜਿਹਾ ਸਮਾਨ ਤੇ
ਮੈਂ ਕਹਿਣ ਡਿਆ ਪਕੌੜੇ ਪਕੌੜੇ ਬਣਾਈਏ, ਬਣਦੀਆਂ ਹੀ ਨਹੀਂ ਇਹਦੇ।
ਲੈਣ ਜਾਣਾ ਪਕੌੜਿਆਂ ਦਾ ਸਮਾਨ, ਵੇਸਣ ਲੈਣ ਜਾਣਾ ਹੋਊਗਾ, ਤੇਲ ਲੈਣ ਜਾਣਾ, ਹੋਰ ਕੀ ਲੈ ਕੇ ਆਉਣੀਆਂ, ਦੋ ਚੀਜ਼ਾਂ ਲੈ ਕੇ ਆਉਣੀਆਂ ਤੇ ਨਾਲ ਜਨਾਨੀ ਚੱਕ ਲੈਂਦੇ ਆਏ ਵੀ ਪਤਾ ਨਹੀਂ ਕਿੰਨਾ ਕੁ ਸਮਾਨ ਲਿਆਉਣਾ ਹੁੰਦਾ, ਵੀ ਜਨਾਨੀ ਤੋਂ ਬਿਨਾਂ ਦੁਕਾਨ ਵਾਲੇ ਨੇ ਸਮਾਨ ਹੀ ਨਹੀਂ ਦੇਣਾ ਸਾਨੂੰ, ਵੀ ਪਹਿਲਾਂ ਜਨਾਨੀ ਲਿਆਓ, ਦਿਖਾਓ ਤੇ ਫਿਰ ਤੁਹਾਨੂੰ ਸਮਾਨ ਦੇਵਾਂਗੇ, ਫਿਰ ਭਾਵੇਂ ਤੁਸੀਂ ਸਮਾਨ ਦੇ ਪੈਸੇ ਵੀ ਨਾ ਦਿਓ, ਵੀ ਇੱਕ ਵਾਰ ਜਨਾਨੀ ਇੱਥੇ ਹਾਜ਼ਰ ਕਰ ਦਿਓ ਸਾਡੇ ਕੋਲ।
ਆਉਣੀ ਕੋਈ ਟੋਕਰੀ ਟੱਕਰੀ ਜੀ।
ਲਓ ਫਿਰ।
ਕਲੀਅਰ ਆ ਰਹੀ ਹੈ?
ਹਾਂਜੀ ਹਾਂਜੀ, ਬਹੁਤ ਸੋਹਣੀ ਆਉਣ ਡਿਆ।
ਝੂਠ ਬੋਲਣ 'ਚ ਤੇ ਪੰਪ ਦੇਣ 'ਚ ਤਾਂ ਬੁਗੜੀ ਵੀ ਨੰਬਰ 1 ਆ।
ਲਓ ਵੀ ਮਿੱਤਰੋ, ਕਹਿੰਦੇ ਮੋਟਰਸਾਈਕਲ ਤੇ ਜਾਂਦੇ ਹੋਏ ਯਾਰ ਹੁਣੀ।
ਨਾ ਅੱਗੇ ਜਦੋਂ ਵੀ ਕਿਤੇ ਬਾਹਰ ਅੰਦਰ ਆਉਣਾ ਜਾਣਾ ਤਾਂ ਮੋਦੀ ਦੇ ਜਹਾਜ਼ ਤੇ ਜਾਣਾ ਤੂੰ, ਵੀ ਅੱਜ ਪਹਿਲੀ ਵਾਰ ਮੋਟਰਸਾਈਕਲ ਤੇ ਜਾਣ ਲੱਗਾ ਤੇ ਤੈਨੂੰ ਚਾਅ ਚੜ੍ਹ ਗਿਆ।
ਅੱਜ ਦਾ ਵਲੌਗ ਆਪਾਂ ਇੰਨਾ ਇੰਨਾ ਕੁ ਹੀ ਸੀ ਆਪਣਾ, ਤੇ ਥੋੜਾ ਜਿਹਾ ਆਪਾਂ ਬਣਾਇਆ ਬਸ ਮਾੜਾ ਮੋਟਾ ਹੀ। ਤੇ ਅੱਜ ਤੋਂ ਮਤਲਬ ਕਿ ਕੱਲ ਤੋਂ ਹੀ ਮਤਲਬ ਕਿ ਵਧੀਆ ਵਲੌਗ ਲੈ ਕੇ ਆਵਾਂਗੇ ਜਿੱਦਾਂ ਦੇ ਤੁਸੀਂ ਚਾਹੁੰਦੇ ਹੋ। ਕਿਚਨ ਵਲੌਗ ਆਪਣੀ ਫੇਰ ਸਟਾਰਟ ਹੋਣਗੇ ਤੇ ਇੱਦਾਂ ਹੀ ਆਪਾਂ ਰੈਗੂਲਰ ਹੁਣ ਵਲੌਗ ਲੈ ਕੇ ਆਇਆ ਕਰਾਂਗੇ ਕਿਚਨ ਦੇ। ਤੇ ਤੁਹਾਨੂੰ ਇੱਦਾਂ ਹੀ ਵਲੌਗ ਮਤਲਬ ਕਿ ਤੁਹਾਡੀ ਮਨਪਸੰਦ, ਤੁਸੀਂ ਕਮੈਂਟਾਂ 'ਚ ਦੱਸ ਦਿਆ ਕਰੋ ਕਿ ਕਿੱਦਾਂ ਦਾ ਤੁਹਾਨੂੰ।
ਇਹ ਨਾ ਤਾਂ ਇੱਥੇ ਵਲੌਗ the and ਕਰ ਰਹੀ ਹੈ ਤੇ ਨਾ ਹੀ ਆਡੀਅੰਸ ਨੂੰ ਪੁੱਛਦੀ ਪਈ ਵੀ ਤੁਹਾਨੂੰ ਕਿੱਦਾਂ ਦੇ ਵਲੌਗ ਚਾਹੀਦੇ ਆ। ਇਹ ਇੱਥੇ ਇਹਨੇ ਜਿਹੜਾ ਨੇਲ ਐਕਸਟੈਂਸ਼ਨ ਕਰਵਾਇਆ ਨਾ, ਉਹ ਸ਼ੋਅ ਕਰੀ ਜਾਂਦੀ ਵੀ ਹਾਂ ਦੇਖੋ ਲਾਲ ਰੰਗ ਦੇ ਮੈਂ ਨਹੁੰ ਲਵਾਏ ਆਪਦੇ ਤੇ ਸੋਹਣੇ ਲੱਗਦੇ ਪਏ ਆ। ਜਮਾਂ ਸੋਹਣੇ ਨਹੀਂ ਲੱਗਦੇ, ਗੰਦ ਗੰਦੇ ਐ। ਤੁਹਾਨੂੰ ਹੋਰ ਕੋਈ ਚੱਜ ਦਾ ਰੰਗ ਨਹੀਂ ਲੱਭਦਾ ਹੈਗਾ? ਲਾਲ ਹੀ ਲੱਭਦਾ, ਲਾਲ, ਗੁਲਾਬੀ, ਖੱਟਾ, ਪੀਲਾ। ਵੀ ਚੱਜ ਦਾ ਰੰਗ ਲਾ ਲਓ ਤੁਸੀਂ। ਅੱਜ ਕੱਲ੍ਹ ਤਾਂ ਲੱਗਦੇ ਹੀ ਵੈਸੇ ਨਿਊਡ ਕਲਰ, ਇੰਨੇ ਗੂੜ੍ਹੇ ਤਾਂ ਕੋਈ ਲਾਉਂਦਾ ਹੀ ਨਹੀਂਗਾ, ਭੈੜੀਆਂ ਸ਼ਕਲਾਂ ਨਾ ਹੋਣ ਤਾਂ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।